ਇਹ ਤਸਵੀਰਾਂ ਦਿੱਲੀ ਤੋਂ ਸਾਹਮਣੇ ਆ ਰਹੀਆਂ ਸਨ। ਦੱਸ ਦਈਏ ਕਿ ਕਾਵੜ ਯਾਤਰੀਆਂ ਦੇ ਵੱਲੋਂ PRTC ਬੱਸ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਹੈ। ਵੀ ਬੱਸ ਦੀਆਂ ਸਾਰੀਆਂ ਖਿੜਕੀਆਂ ਨੇ ਜੋ ਉਹ ਭੰਨ ਦਿੱਤੀਆਂ ਗਈਆਂ ਨੇ ਕਾਵੜ ਯਾਤਰੀਆਂ ਦੇ ਵੱਲੋਂ। ਦੇਖ ਸਕਦੇ ਹੋ ਤੁਸੀਂ ਬੱਸ ਦੇ ਵਿੱਚ ਕਿਸ ਤਰ੍ਹਾਂ ਕੱਚ ਏ ਕੱਚ ਹੋਇਆ ਪਿਆ ਏ। ਕਾਵੜ ਯਾਤਰੀਆਂ ਦੀ ਇਹ ਸ਼ਰੇਆਮ ਜੋ ਗੁੰਡਾਗਰਦੀ ਹੈ, ਉਹ ਸਾਫ਼ ਦਿਖਾਈ ਦਿੰਦੀ ਹੈ। ਕਈ ਹੋਰ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ, ਕਿਤੇ ਉਹ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੁੰਦੇ ਨੇ, ਕਿਤੇ ਢਾਬੇ ਤੇ ਜਾ ਕੇ ਕੁੱਟਮਾਰ ਕਰਦੇ ਨੇ, ਕਿਤੇ ਹੋਰ ਵੀ ਬਹੁਤ ਸਾਰੀਆਂ ਜੋ ਉਹਨਾਂ ਦੀਆਂ ਹਰਕਤਾਂ ਨੇਗੀਆਂ, ਉਹ ਸਾਹਮਣੇ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ। ਤਾਂ ਤੁਸੀਂ ਇਸ ਨੂੰ ਕੀ ਕਹਿਣਾ ਚਾਹੋਗੇ, ਇੱਕ ਭਗਤੀ ਜਾਂ ਫਿਰ ਇੱਕ ਗੁੰਡਾਗਰਦੀ? ਵੈਸੇ ਤਾਂ ਇਸ ਨੂੰ ਗੁੰਡਾਗਰਦੀ ਹੀ ਕਹਿ ਸਕਦੇ ਹਾਂ, ਕਿਉਂਕਿ ਹਾਲੇ ਤਾਂ ਇਸ ਬੱਸ ਦੇ ਵਿੱਚ ਕੋਈ ਵਿਅਕਤੀ ਵੀ ਨਹੀਂ ਬੈਠਾ ਸੀ। ਅਗਰ ਜੇ ਕੋਈ ਵਿਅਕਤੀ ਵੀ ਬੈਠਾ ਹੁੰਦਾ, ਕੋਈ ਸਵਾਰੀ ਬੈਠੀ ਹੁੰਦੀ, ਤਾਂ ਉਸ ਦਾ ਫਿਰ ਅਗਰ ਉਸ ਦਾ ਕੋਈ ਨੁਕਸਾਨ ਹੁੰਦਾ ਤਾਂ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੁੰਦਾ? ਇਹ ਵੀ ਸੋਚਣੇ ਵਾਲੀ ਗੱਲ ਹੈ। ਤਾਂ ਕਾਵੜ ਯਾਤਰੀਆਂ ਦੇ ਵੱਲੋਂ ਇਹ ਜੋ ਸ਼ਰੇਆਮ ਗੁੰਡਾਗਰਦੀ ਹੈ, ਉਸ ਨੂੰ ਦਿਨੋਂ ਦਿਨ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਤਾਂ ਪ੍ਰਸ਼ਾਸਨ ਹੈ, ਪ੍ਰਸ਼ਾਸਨ ਵੀ ਇਸ ਦੇ ਉੱਪਰ ਕੋਈ ਜੋ ਕਾਰਵਾਈ ਹੈ ਉਹ ਕਰਦਾ ਦਿਖਾਈ ਨਜ਼ਰ ਨਹੀਂ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬੱਸ ਦੀ ਕਿੰਨੀ ਬੁਰੀ ਤਰ੍ਹਾਂ ਕਾਵੜ ਯਾਤਰੀਆਂ ਦੇ ਵੱਲੋਂ ਭੰਨ ਤੋੜ ਕੀਤੀ ਗਈ ਹੈ।